ਡੱਲੇਵਾਲ ਜੀ, ਦੁਨੀਆ ਕਿੱਦੇ ਛੱਡੋਗੇ? ਬੜੀ ਕਾਹਲੀ ਲੱਗੀ ਹੋਈ ਆ ਵੀ ਤੁਸੀਂ ਦੁਨੀਆ ਛੱਡੋ। ਦੋ ਦਿਨਾਂ ਦਾ ਹੰਗਾਮਾ ਪਊਗਾ, ਉਸ ਤੋਂ ਬਾਅਦ ਫਿਰ ਉਵੇਂ ਦੀ ਉਵੇਂ ਕੰਮ। ਦੁਨੀਆ ਛੱਡੋ, ਇਹਦੇ ਵਿੱਚ ਮੇਰਾ ਫਾਇਦਾ ਨਹੀਂ ਗਾ, ਮੇਰਾ ਤਾਂ ਨੁਕਸਾਨ ਆ। ਹੋਰ ਕਈ ਉਹਨਾਂ ਕਿਸਾਨਾਂ ਦਾ ਨੁਕਸਾਨ ਆ ਜਿਨ੍ਹਾਂ ਨੂੰ ਤੁਸੀਂ ਮੱਤ ਦੇਣੀ ਆ, ਮਤਲਬ ਵੀ ਆਪਣੇ ਨਾਲ ਸਰਕਾਰ ਕੀ ਕਰੂਗੀ, ਕੀ ਨਹੀਂ ਕਰੂਗੀ। ਇਹ ਦੁਨੀਆ ਇਹੋ ਜਿਹੀ ਆ ਜਿੱਥੇ ਬਹੁਤ ਸਾਰੇ ਯੋਧੇ ਜੰਮਦੇ ਆ, ਬਹੁਤ ਸਾਰੇ ਨਹੀਂ ਕਹਿ ਸਕਦੇ, ਬਹੁਤ ਘੱਟ ਜੰਮਦੇ ਆ। ਕੋਈ ਮਾਂ ਹੁੰਦੀ ਹੈ ਜਿਹੜਾ ਯੋਧਾ ਜੰਮਦੀ ਆ, ਉਹਨਾਂ ਵਿੱਚੋਂ ਇੱਕ ਯੋਧਾ ਤੁਸੀਂ ਵੀ ਸੀ, ਜਿਹੜੀਆਂ ਸਰਕਾਰ ਦੇ ਨਾਸੀ ਧੂੰਆਂ ਲੈ ਆਉਂਦੇ ਹੋ, ਉਹਨਾਂ ਜਥੇਬੰਦੀਆਂ ਦੇ ਪ੍ਰਧਾਨ ਹੁੰਦੇ ਹੋ ਤੁਸੀਂ। ਤਾਂ ਜੇਕਰ ਤੁਸੀਂ ਦੁਨੀਆ ਛੱਡਦੇ ਹੋ, ਜਿਵੇਂ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਮਤਲਬ ਖਣੀ ਮਰਨ ਵਰਤ ਤੇ ਬੈਠੇ, ਮੈਨੂੰ ਇਸ ਚੀਜ਼ ਦਾ ਨਾ, ਪਰ ਉਹਦੇ ਵਿੱਚ ਨਾ ਪੰਜਾਬ ਦੇ ਲੋਕਾਂ ਨੂੰ ਘਾਟਾ ਪੈਣਾ, ਸਰਕਾਰ ਨੂੰ ਘਾਟਾ ਨਹੀਂ, ਸਰਕਾਰ ਦਾ ਤਾਂ ਨਫਾ ਹੀ ਹੋਣਾ। ਕਿਉਂਕਿ ਜਿਹੜੀ ਸਰਕਾਰ ਆ ਉਹ ਤਾਂ ਚਾਹੁੰਦੀ ਆ ਕਿ ਜਿਹੜੇ ਬੰਦੇ ਯੋਧੇ ਆ, ਜਿਹੜੇ ਮਤਲਬ ਸਰਕਾਰ ਦੀ ਨਾਸੀ ਧੂੰਆਂ ਲਿਆਉਣ ਵਾਲੇ ਆ, ਉਹ ਤਾਂ ਉਹ ਚਾਹੁੰਦੀ ਨਹੀਂ ਵੀ ਉਹ ਹੋਵੇ, ਉਹ ਤਾਂ ਚਾਹੁੰਦੀ ਨਹੀਂ, ਉਹ ਤਾਂ ਸਿੱਧੇ ਚਾਹੁੰਦੇ ਆ ਵੀ ਬਸ ਉਹ ਫ੍ਰੀ ਦੀਆਂ ਸਹੂਲਤਾਂ ਵਾਲੇ ਹੋਣ, ਸਰਕਾਰ ਦੀ ਹਾਂ 'ਚ ਹਾਂ ਮਿਲਾਉਣ ਵਾਲੇ ਹੋਣ ਤੇ ਬਸ। ਤੇ ਜਿਹੜੇ ਦੁਨੀਆ ਦੇ ਵਿੱਚ ਲੋਕਾਂ ਨੂੰ ਸਮਝਾਉਣ ਵਾਲੇ, ਸਰਕਾਰ ਦੇ ਅੱਗੇ ਬਹਿ ਕੇ ਗੱਲਾਂ ਮਨਾਉਣ ਵਾਲੇ, ਉਹ ਬਹੁਤ ਘੱਟ ਜੰਮਦੇ ਆ। ਤੇ ਜੇਕਰ ਡੱਲੇਵਾਲ ਜੀ ਤੁਹਾਨੂੰ ਕੁਝ ਹੁੰਦਾ, ਰੱਬ ਨਾ ਕਰੇ, ਉਹਦੇ ਵਿੱਚ ਸਰਕਾਰ ਦਾ ਫਾਇਦਾ ਹੀ ਆ। ਠੀਕ ਆ, ਲਾਲਾ ਲਾਲਾ ਤਾਂ ਹੋਊਗੀ, ਕਿਉਂਕਿ ਦਿਨੋਂ ਦਿਨ ਤੁਹਾਡੀ ਸੁਣਿਆ ਹਾਲਤ ਵਿਗੜਦੀ ਜਾ ਰਹੀ ਆ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਉਹਨਾਂ ਜਿਹੜੇ ਤੁਹਾਡੇ ਜਥੇਬੰਦੀ ਦੇ ਨੌਜਵਾਨ ਆ, ਬਜ਼ੁਰਗ ਆ, ਉਹਨਾਂ ਨੂੰ ਦੱਸੋ ਵੀ ਆਪਾਂ ਨੂੰ ਕਰਨਾ ਕੀ ਚਾਹੀਦਾ। ਔਰ ਜੇਕਰ ਤੁਸੀਂ ਇਹ ਸੋਚਦੇ ਆ ਕਿ ਮਰਨ ਵਰਤ ਤੇ ਬੈਠੇ ਨਾਲ ਸਰਕਾਰ ਆਪਣੀ ਬਾਤ ਸੁਣੂਗੀ, ਤਾਂ ਉਹ ਆਪਾਂ ਬਹੁਤ ਗਲਤ ਚੱਲ ਰਹੇ ਹਾਂ ਸਹੀ ਮਾਇਨੇ ਤਾਂ। ਅੱਜ ਵੀਹ ਦਿਨਾਂ ਤੋਂ ਪਲੱਸ ਹੋ ਗਿਆ ਤੁਹਾਨੂੰ, ਤੇ ਐਨੀ ਕੁ ਹੰਕਾਰੀ ਪਈ ਆ ਸਰਕਾਰ ਕਿ ਉਹ ਤੁਹਾਡੇ ਪਤਾ ਲੈਣ ਤੱਕ ਨਹੀਂ ਆਈ।
ਦੂਜੀ ਗੱਲ ਇਹ ਵੀ ਕੇਂਦਰ ਸਰਕਾਰ ਆਪਣੇ ਵੱਲ ਗੌਰ ਨਹੀਂ ਕਰਦੀ। ਉਹ ਗੌਰ ਉਦੋਂ ਕਰਦੀ ਹੈ ਜਦੋਂ ਆਪਣੇ ਤੇ ਗੋਲਾ ਬਰੂਦ ਸਿੱਟਣਾ। ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨੌਜਵਾਨਾਂ ਨੂੰ ਆਪਾਂ ਸਮਝਾਈਏ। ਮੈਂ ਇਹ ਨਹੀਂ ਕਹਿੰਦਾ ਵੀ ਸਮਝਾਈਏ, ਤੁਸੀਂ ਉਹ ਗੱਲਾਂ ਦੱਸੋ ਤਾਂ ਕਿ ਨੌਜਵਾਨ ਕੱਲ੍ਹ ਨੂੰ ਸਰਕਾਰ ਦੇ ਅੱਗੇ ਖੜ੍ਹਨ ਵਾਲੇ ਜ਼ਰੂਰ ਹੋਣ। ਜੇ ਸਾਡਾ ਇੱਕ ਜਾਂਦਾ ਨਾ ਸਰਕਾਰ ਦੇ ਅੱਗੇ ਖੜ੍ਹਨ ਵਾਲਾ, ਤੇ ਹਜ਼ਾਰਾਂ ਖੜ੍ਹੇ ਕਰਕੇ ਜਾਓ। ਇੰਨੀ ਕੁ ਬੇਨਤੀ ਆ ਤੁਹਾਡੇ ਅੱਗੇ। ਮੇਰੀ ਗੱਲ ਨੂੰ ਗਲਤ ਨਾ ਗਿਣਿਆ ਜੇ, ਪਰ ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਇਹ ਤਾਂ ਆਪਣਾ ਦਸ ਦਿਨ, ਵੀਹ ਦਿਨ, ਮਹੀਨਾ ਚੱਲੂਗਾ। ਰੱਬ ਨਾ ਕਰੇ ਜੇਕਰ ਤੁਹਾਨੂੰ ਕੁਛ ਹੁੰਦਾ ਤਾਂ ਉਦੋਂ ਬਾਅਦ ਪੰਜਾਬ ਦੇ ਲੋਕਾਂ ਕੋਲੋਂ ਉਹ ਇਨਸਾਨ ਜਾਂਦੇ ਰਹਿਣਾ ਜਿਹੜਾ ਸਰਕਾਰ ਦੇ ਅੱਗੇ ਬੈਠ ਕੇ ਸਰਕਾਰ ਦੇ ਨਾਸੀ ਧੂੰਆਂ ਲਿਆਉਂਦੇ ਆ। ਤਾਂ ਮੈਨੂੰ ਨਹੀਂ ਲੱਗਦਾ ਮੈਂ ਕੁਝ ਗਲਤ ਕਿਹਾ, ਜਿੰਨੀ ਕੁ ਮੇਰੀ ਸੋਚ ਆ ਮੈਂ ਤੁਹਾਨੂੰ ਓਨਾ ਕੁ ਦੱਸਤਾ। ਜੇਕਰ ਤੁਹਾਡੇ ਵਰਗੇ ਦਸਾਂ ਨੌਜਵਾਨਾਂ ਨੂੰ ਦੱਸ ਕੇ ਜਾਣ ਕਿ ਬੇਲੀ ਆਹ ਨਹੀਂ ਇੱਥੋਂ ਐਂ ਕਰਨਾ, ਸਰਕਾਰ ਨੂੰ ਐਂ ਕਰਨਾ, ਸਰਕਾਰ ਨੂੰ ਐਂ ਕਰਨਾ, ਤਾਂ ਬੇਨਤੀ ਆ। ਮੇ ਮੰਨ ਲਓ ਚਲੋ ਮੇਰਾ ਤਾਂ ਐਡਾ ਕੋਈ ਹੈ ਨਹੀਂ, ਦਾਤਾ ਕਦੇ ਬਣਾਊਗਾ, ਪਰ ਜਿਹੜੇ ਮੇਰੇ ਵਰਗੇ ਜਾਂ ਗੱਲ ਕਰਦੇ ਆ ਭਲਾ ਥੋੜ੍ਹੀ ਉਹ ਕਰਦੇ ਆ, ਕਿਉਂਕਿ ਇਹ ਜਿੰਨਾ ਚਿਰ ਪ੍ਰੈਸ਼ਰ ਗਰੁੱਪ ਆ, ਜਿਹੜੇ ਧਰਨਿਆਂ ਵਾਲੇ ਗਰੁੱਪ ਹੁੰਦੇ ਆ, ਜਿੰਨਾ ਚਿਰ ਇਹ ਹੈਗੇ ਨਾ, ਓਨਾ ਚਿਰ ਸਰਕਾਰ ਆਪਦੀਆਂ ਪੂਰੀਆਂ ਹੱਦਾਂ ਨਹੀਂ ਟੱਪਦੀ। ਤੇ ਜੇਕਰ ਜਿਸ ਦਿਨ ਇਹ ਪ੍ਰੈਸ਼ਰ ਗਰੁੱਪ ਨਾ ਰਹੇ, ਤੁਹਾਡੇ ਵਰਗੇ ਲੋਕ ਨਾ ਹੋਏ, ਉਸ ਦਿਨ ਤਾਂ ਗਲੀਆਂ ਦੇ ਵਿੱਚ ਘੜੀਸ ਘੜੀਸ ਕੁੱਟੂਗੀ ਸਰਕਾਰ। ਇਹ ਤਾਂ ਧਰਨੇ ਲਾਉਣ ਵਾਲੇ ਬਚਾਈ ਖੜ੍ਹੇ ਆ ਤੇ ਪ੍ਰੈਸ਼ਰ ਗਰੁੱਪ ਬਚਾਈ ਖੜ੍ਹੇ ਔਰ ਬੋਲਣ ਵਾਲੇ ਬਚਾਈ ਖੜ੍ਹੇ ਆ। ਤੇ ਬਾਕੀ ਜੇਕਰ ਕੁਝ ਮੈਂ ਗਲਤ ਕਿਹਾ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਨੌਜਵਾਨਾਂ ਨੂੰ ਕੋਲ ਬਿਠਾਓ, ਜਿਹੜਾ ਤੁਸੀਂ ਤੁਹਾਡਾ ਤਜਰਬਾ ਜਿਹੜਾ ਇੰਨੀ ਉਮਰ ਦਾ, ਉਹ ਤਜਰਬਾ ਸਾਡੇ ਨਾਲ ਜ਼ਰੂਰ ਵੰਡ ਕੇ ਜਾਓ। ਇਹ ਤਜਰਬਾ ਵੰਡੋ, ਇਹ ਸਰਕਾਰ ਕਿਵੇਂ ਗੱਲੀ ਲਾਉਂਦੀ ਹੈ ਜਾਂ ਕੀ ਕਰਦੀ ਹੈ ਕੀ ਨਹੀਂ। ਇੰਨਾ ਤਾਂ ਬਾਪੂ ਜੀ ਤੁਹਾਨੂੰ ਵੀ ਪਤਾ ਕਿ ਸਰਕਾਰ ਤੁਹਾਡੇ ਕੋਲ ਦੋ ਡਾਕਟਰ ਬਹਾ ਸਕਦੀ ਆ, ਡਾਕਟਰ ਤੁਹਾਡੀ ਪੁੱਛ-ਗਿੱਛ ਕਰ ਸਕਦੇ ਆ। ਤੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦਾ ਯਾਰ, ਤੁਸੀਂ ਦੋ ਢਾਈ ਸਾਲਾਂ ਦੇ ਮੁੱਖ ਮੰਤਰੀ ਰਹਿ ਗਏ ਆ, ਤਾਂ ਜਿਹੜੇ ਦੇਸ਼ ਨੂੰ ਬਚਾਉਣ ਦੀਆਂ ਗੱਲਾਂ ਕਰਨ ਵਾਲੇ ਸਾਰੀ ਉਮਰ ਚੱਲਦੇ ਹੁੰਦੇ ਆ, ਤਾਂ ਕਿਵੇਂ ਨਾ ਕਿਵੇਂ ਦਸ ਸਾਲ ਪੰਜ ਸਾਲ ਇਹ ਬਾਪੂ ਦੀ ਉਮਰ ਵਧਾ ਤੇ ਇਹਦਾ ਕਤਲ ਤੇਰੇ ਸਿਰ ਪੈ ਜਾਣਾ। ਇਹ ਕਤਲ ਹੀ ਹੁੰਦਾ ਪਰਮਾਤਮਾ ਦੀ ਦਰਗਾਹ ਦੇ ਵਿੱਚ। ਉਹ ਕਿਉਂ ਬੈਠੇ ਆ ਮਰਨ ਵਾਸਤੇ, ਸਾਨੂੰ ਪਤਾ ਹੀ ਨਹੀਂ। ਮੈਨੂੰ ਤਾਂ ਸਰਕਾਰ ਦੇ ਅੱਗੇ ਕੀ ਰੋਸਾ ਉਹਨਾਂ ਦਾ, ਉਹ ਰੋਸਾ ਤਾਂ ਪੁੱਛੋ ਕਮ ਸੇ ਕਮ।
ਕਿ ਤੁਸੀਂ ਇਕੱਲੇ ਹੰਕਾਰ 'ਚ ਹੀ ਜੀ ਜਾਓਗੇ? ਸਰਕਾਰ ਜੀ, ਮੰਤਰੀ ਸਾਹਿਬ ਜੀ, ਜਾ ਕੇ ਪੁੱਛ ਕੇ ਆਓ ਤੇ ਕੋਸ਼ਿਸ਼ ਕਰੋ ਉਹਨਾਂ ਦੀ ਉਮਰ ਵਧਾਉਣ ਦੀ, ਨਾ ਕਿ ਘਟਾਉਣ ਦੀ। ਤੁਹਾਡੀ ਤਾਂ ਦੋ ਸਾਲ ਸਰਕਾਰ, ਉਦੋਂ ਕੀ ਪਤਾ ਗਾਂਹ ਨੂੰ ਕਿਹੜੀ ਸਰਕਾਰ ਨੇ ਆਉਣਾ, ਕਿਹੜੀ ਨਹੀਂ ਆਉਣਾ। ਤਾਂ ਮੈਂ ਬਾਪੂ ਜੀ ਬੇਨਤੀ ਕਰਦਾ, ਤਜਰਬਾ ਦਿਓ, ਤਜਰਬਾ ਦਿਓ। ਜਿਹੜੇ ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਅੱਗੇ ਜਾ ਕੇ ਸਵਾਰਨਗੇ ਪੰਜਾਬ ਦਾ, ਉਹਨਾਂ ਨੂੰ ਤਜਰਬਾ ਦਿਓ। ਤੁਹਾਡੇ ਅੱਗੇ ਬੇਨਤੀ ਆ। ਤੇ ਜੇਕਰ ਮੈਂ ਕੁਝ ਗਲਤ ਬੋਲ ਬੈਠਾ ਵਾਂ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਕਾਰ ਤਾਂ ਚਾਹੁੰਦੀ ਹੁੰਦੀ ਆ ਕਿ ਯੋਧੇ ਘਟਣ, ਯੋਧੇ ਪੈਦਾ ਨਹੀਂ ਹੁੰਦੇ ਇੱਥੇ। ਨੱਚਣ ਕੁੱਦਣ ਵਾਲੇ ਬਹੁਤ ਪੈਦਾ ਹੋ ਜਾਣਗੇ, ਗਾਉਣ ਵਾਲੇ ਬਹੁਤ ਪੈਦਾ ਹੋ ਜਾਣਗੇ। ਹਰ ਪਿੰਡ ਦੇ ਵਿੱਚ ਵੀਹ ਬੰਦੇ ਗਾਉਣ ਵਾਲੇ ਹੁੰਦੇ ਆ, ਪਰ ਤੀਹਾਂ ਚਾਲੀਆਂ ਪਿੰਡਾਂ ਦੇ ਵਿੱਚੋਂ ਵੀ ਕੋਈ ਇੱਕ ਯੋਧਾ ਨਹੀਂ ਸਾਨੂੰ ਮਿਲਦਾ। ਇਹ ਬੇਨਤੀ ਆ ਬਾਪੂ ਜੀ, ਤਜਰਬਾ ਦਿਓ। ਡੱਲੇਵਾਲ ਜੀ, ਦੁਨੀਆ ਕਿੱਦੇ ਛੱਡੋਗੇ? ਬੜੀ ਕਾਹਲੀ ਲੱਗੀ ਹੋਈ ਆ ਵੀ ਤੁਸੀਂ ਦੁਨੀਆ ਛੱਡੋ। ਦੋ ਦਿਨਾਂ ਦਾ ਹੰਗਾਮਾ ਪਊਗਾ, ਉਸ ਤੋਂ ਬਾਅਦ ਫਿਰ ਉਵੇਂ ਦੀ ਉਵੇਂ ਹੀ ਕੰਮ। ਦੁਨੀਆ ਛੱਡੋ, ਇਹਦੇ ਵਿੱਚ ਮੇਰਾ ਫਾਇਦਾ ਨਹੀਂ ਗਾ, ਮੇਰਾ ਤਾਂ ਨੁਕਸਾਨ ਆ। ਹੋਰ ਕਈ ਉਹਨਾਂ ਕਿਸਾਨਾਂ ਦਾ ਨੁਕਸਾਨ ਆ ਜਿਨ੍ਹਾਂ ਨੂੰ ਤੁਸੀਂ ਮੱਤ ਦੇਣੀ ਆ, ਮਤਲਬ ਵੀ ਆਪਣੇ ਨਾਲ ਸਰਕਾਰ ਕੀ ਕਰੂਗੀ, ਕੀ ਨਹੀਂ ਕਰੂਗੀ। ਇਹ ਦੁਨੀਆ ਇਹੋ ਜਿਹੀ ਆ ਜਿੱਥੇ ਬਹੁਤ ਸਾਰੇ ਯੋਧੇ ਜੰਮਦੇ ਆ, ਬਹੁਤ ਸਾਰੇ ਨਹੀਂ ਕਹਿ ਸਕਦੇ, ਬਹੁਤ ਘੱਟ ਜੰਮਦੇ ਆ। ਕੋਈ ਮਾਂ ਹੁੰਦੀ ਹੈ ਜਿਹੜਾ ਯੋਧਾ ਜੰਮਦੀ ਆ, ਉਹਨਾਂ ਵਿੱਚੋਂ ਇੱਕ ਯੋਧਾ ਤੁਸੀਂ ਵੀ ਸੀ, ਜਿਹੜੀਆਂ ਸਰਕਾਰ ਦੇ ਨਾਸੀ ਧੂੰਆਂ ਲੈ ਆਉਂਦੇ ਹੋ, ਉਹਨਾਂ ਜਥੇਬੰਦੀਆਂ ਦੇ ਪ੍ਰਧਾਨ ਹੁੰਦੇ ਹੋ ਤੁਸੀਂ। ਤਾਂ ਜੇਕਰ ਤੁਸੀਂ ਦੁਨੀਆ ਛੱਡਦੇ ਹੋ, ਜਿਵੇਂ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਮਤਲਬ ਖਣੀ ਮਰਨ ਵਰਤ ਤੇ ਬੈਠੇ, ਮੈਨੂੰ ਇਸ ਚੀਜ਼ ਦਾ ਨਾ, ਪਰ ਉਹਦੇ ਵਿੱਚ ਨਾ ਪੰਜਾਬ ਦੇ ਲੋਕਾਂ ਨੂੰ ਘਾਟਾ ਪੈਣਾ, ਸਰਕਾਰ ਨੂੰ ਘਾਟਾ ਨਹੀਂ। ਸਰਕਾਰ ਦਾ ਤਾਂ ਨਫਾ ਹੀ ਹੋਣਾ, ਕਿਉਂਕਿ ਜਿਹੜੀ ਸਰਕਾਰ ਆ ਉਹ ਤਾਂ ਚਾਹੁੰਦੀ ਆ ਕਿ ਜਿਹੜੇ ਬੰਦੇ ਯੋਧੇ ਆ, ਜਿਹੜੇ ਮਤਲਬ ਸਰਕਾਰ ਦੀ ਨਾਸੀ ਧੂੰਆਂ ਲਿਆਉਣ ਵਾਲੇ ਆ, ਉਹ ਤਾਂ ਉਹ ਚਾਹੁੰਦੀ ਨਹੀਂ ਵੀ ਉਹ ਹੋਵੇ। ਉਹ ਤਾਂ ਚਾਹੁੰਦੀ ਨਹੀਂ, ਉਹ ਤਾਂ ਸਿੱਧੇ ਚਾਹੁੰਦੇ ਆ ਵੀ ਬਸ ਉਹ ਫਰੀ ਦੀਆਂ ਸਹੂਲਤਾਂ ਵਾਲੇ ਹੋਣ, ਸਰਕਾਰ ਦੀ ਹਾਂ 'ਚ ਹਾਂ ਮਿਲਾਉਣ ਵਾਲੇ ਹੋਣ ਤੇ ਬਸ। ਤੇ ਜਿਹੜੇ ਦੁਨੀਆ ਦੇ ਵਿੱਚ ਲੋਕਾਂ ਨੂੰ ਸਮਝਾਉਣ ਵਾਲੇ, ਸਰਕਾਰ ਦੇ ਅੱਗੇ ਬਹਿ ਕੇ ਗੱਲਾਂ ਮਨਾਉਣ ਵਾਲੇ, ਉਹ ਬਹੁਤ ਘੱਟ ਜੰਮਦੇ ਆ। ਤੇ ਜੇਕਰ ਡੱਲੇਵਾਲ ਜੀ ਤੁਹਾਨੂੰ ਕੁਝ ਹੁੰਦਾ, ਰੱਬ ਨਾ ਕਰੇ, ਉਹਦੇ ਵਿੱਚ ਸਰਕਾਰ ਦਾ ਫਾਇਦਾ ਹੀ ਆ। ਠੀਕ ਆ, ਲਾਲਾ ਲਾਲਾ ਤਾਂ ਹੋਊਗੀ, ਕਿਉਂਕਿ ਦਿਨੋਂ ਦਿਨ ਤੁਹਾਡੀ ਸੁਣਿਆ ਹਾਲਤ ਵਿਗੜਦੀ ਜਾ ਰਹੀ ਆ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਉਹਨਾਂ ਜਿਹੜੇ ਤੁਹਾਡੇ ਜਥੇਬੰਦੀ ਦੇ ਨੌਜਵਾਨ ਆ, ਬਜ਼ੁਰਗ ਆ, ਉਹਨਾਂ ਨੂੰ ਦੱਸੋ ਵੀ ਆਪਾਂ ਨੂੰ ਕਰਨਾ ਕੀ ਚਾਹੀਦਾ। ਔਰ ਜੇਕਰ ਤੁਸੀਂ ਇਹ ਸੋਚਦੇ ਆ ਕਿ ਮਰਨ ਵਰਤ ਤੇ ਬੈਠੇ ਨਾਲ ਸਰਕਾਰ ਆਪਣੀ ਬਾਤ ਸੁਣੂਗੀ, ਤਾਂ ਆਪਾਂ ਬਹੁਤ ਗਲਤ ਚੱਲ ਰਹੇ ਹਾਂ। ਸਹੀ ਮਾਇਨੇ ਤਾਂ ਅੱਜ ਵੀਹ ਦਿਨਾਂ ਤੋਂ ਪਲੱਸ ਹੋ ਗਿਆ ਤੁਹਾਨੂੰ, ਤੇ ਐਨੀ ਕੁ ਹੰਕਾਰੀ ਪਈ ਆ ਸਰਕਾਰ ਕਿ ਉਹ ਤੁਹਾਡੇ ਪਤਾ ਲੈਣ ਤੱਕ ਨਹੀਂ ਆਈ। ਦੂਜੀ ਗੱਲ ਇਹ ਵੀ ਕੇਂਦਰ ਸਰਕਾਰ ਆਪਣੇ ਵੱਲ ਗੌਰ ਨਹੀਂ ਕਰਦੀ। ਉਹ ਗੌਰ ਉਦੋਂ ਕਰਦੀ ਹੈ ਜਦੋਂ ਆਪਣੇ ਤੇ ਗੋਲਾ ਬਰੂਦ ਸਿੱਟਣਾ। ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨੌਜਵਾਨਾਂ ਨੂੰ ਆਪਾਂ ਸਮਝਾਈਏ। ਮੈਂ ਇਹ ਨਹੀਂ ਕਹਿੰਦਾ ਵੀ ਸਮਝਾਈਏ, ਤੁਸੀਂ ਉਹ ਗੱਲਾਂ ਦੱਸੋ ਤਾਂ ਕਿ ਨੌਜਵਾਨ ਕੱਲ੍ਹ ਨੂੰ ਸਰਕਾਰ ਦੇ ਅੱਗੇ ਖੜ੍ਹਨ ਵਾਲੇ ਜ਼ਰੂਰ ਹੋਣ। ਜੇ ਸਾਡਾ ਇੱਕ ਜਾਂਦਾ ਨਾ ਸਰਕਾਰ ਦੇ ਅੱਗੇ ਖੜ੍ਹਨ ਵਾਲਾ, ਤੇ ਹਜ਼ਾਰਾਂ ਖੜ੍ਹੇ ਕਰਕੇ ਜਾਓ। ਇੰਨੀ ਕੁ ਬੇਨਤੀ ਆ ਤੁਹਾਡੇ ਅੱਗੇ। ਮੇਰੀ ਗੱਲ ਨੂੰ ਗਲਤ ਨਾ ਗਿਣਿਆ ਜੇ, ਪਰ ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਇਹ ਤਾਂ ਆਪਣਾ ਦਸ ਦਿਨ, ਵੀਹ ਦਿਨ, ਮਹੀਨਾ ਚੱਲੂਗਾ। ਰੱਬ ਨਾ ਕਰੇ ਜੇਕਰ ਤੁਹਾਨੂੰ ਕੁਛ ਹੁੰਦਾ, ਤਾਂ ਉਦੋਂ ਬਾਅਦ ਪੰਜਾਬ ਦੇ ਲੋਕਾਂ ਕੋਲੋਂ ਉਹ ਇਨਸਾਨ ਜਾਂਦੇ ਰਹਿਣਾ ਜਿਹੜਾ ਸਰਕਾਰ।